ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਇੱਕ ਸਤਿਕਾਰਯੋਗ ਸੀਨੀਅਰ ਆਗੂ ਹਨ। ਭਾਜਪਾ ਪੰਜਾਬ ਦੀਆਂ ਸਾਰੀਆਂ 117 ਸੀਟਾਂ ਤੇ ਇਕੱਲੇ ਚੋਣ ਲੜਨ ਲਈ ਤਿਆਰ ਹੈ। ਉਹਨਾਂ ਨੂੰ ਭਰੋਸਾ ਹੈ ਕਿ ਪੰਜਾਬ ਦੇ 3 ਕਰੋੜ ਲੋਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਮਰਥਨ ਦੇਣਗੇ ਅਤੇ 2027 ਵਿੱਚ ਇੱਕ ਡਬਲ ਇੰਜਨ ਸਰਕਾਰ ਬਣਾਉਣਗੇ।
ਪੰਜਾਬ 'ਚ ਭਾਰਤੀ ਜਨਤਾ ਪਾਰਟੀ 117 ਸੀਟਾਂ ਤੇ ਚੁਣਾਵ ਲੜਨ ਦੀ ਤਿਆਰੀ ਕਰ ਰਹੀ ਹੈ। ਜਿਹੜਾ ਬਿਆਨ ਆਦਰਨੀय ਕੈਪਟਨ ਅਮਰਿੰਦਰ ਸਿੰਘ ਜੀ ਦਾ ਆਇਆ, ਸਾਡੇ ਵਰਿਸ਼ਠ ਨੇਤਾ ਨੇ, ਉਹਨਾਂ ਨੇ ਵਿਅਕਤੀਗਤ ਗੱਲਬਾਤ ਦੇ ਅੰਦਰ ਆਪਣੀ ਵਿਅਕਤੀਗਤ ਰਾਏ ਦਿੱਤੀ ਹੈ। ਉੱਥੇ ਉਹਨਾਂ ਨੇ ਚਿੰਤਾ ਵੀ ਕੀਤੀ ਕਿ ਪੰਜਾਬ ਬੀਜੇਪੀ ਨੂੰ ਅੱਗੇ ਵਧਣਾ ਪਏਗਾ, ਸਾਰੀਆਂ ਸੀਟਾਂ ਦੇ ਇਲੈਕਸ਼ਨ ਲੜਨਾ ਪਏਗਾ ਔਰ ਭਾਰਤੀ ਜਨਤਾ ਪਾਰਟੀ 117 ਸੀਟਾਂ ਦੇ ਇਲੈਕਸ਼ਨ ਦੀ ਤਿਆਰੀ 'ਚ ਹੈ ਔਰ 2027 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨੇਤਰਤਵ 'ਚ ਪੰਜਾਬ 'ਚ ਡਬਲ ਇੰਜਨ ਦੀ ਸਰਕਾਰ ਬਣੇਗੀ, ਕਿਉਂਕਿ ਪੰਜਾਬ ਦੀ ਜਨਤਾ ਪਹਿਲੇ ਹੀ ਜਾਣਦੀ ਹੈ ਕਿ ਕਾਪਦਾ ਔਰ ਆਪਦਾ ਦੇ ਹੱਥੋਂ ਭਲਾ ਨਹੀਂ ਹੋ ਸਕਦਾ ਔਰ ਉਹ ਪੰਜਾਬ ਦੀ ਜਨਤਾ ਬਦਲਾਵ ਚਾਹੁੰਦੀ ਹੈ ਔਰ ਬਦਲਾਵ ਕੇਵਲ ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਦੇ ਸਕਦੇ ਨੇ। ਇੱਕੋ ਹੀ ਵਿਕਲਪ ਹੈ ਜਿਹੜਾ ਪੰਜਾਬ ਨੂੰ ਫਾਈਨੈਂਸ਼ੀਅਲ ਕਲਚਿਸ ਚੋਂ, ਅਸਥਿਰਤਾ ਤੋਂ, ਅਸੁਰੱਖਿਆ ਤੋਂ ਕੱਢ ਕੇ ਭੈ ਮੁਕਤ ਸ਼ਾਸਨ ਦੇ ਸਕਦਾ। ਤੇ ਇਸ 'ਚ ਪੂਰਾ ਪੰਜਾਬ ਸ਼੍ਰੀ ਨਰਿੰਦਰ ਮੋਦੀ ਜੀ ਵੱਲ ਤੱਕ ਰਿਹਾ ਔਰ ਨਰਿੰਦਰ ਮੋਦੀ ਦੇ ਨੇਤਰਤਵ 'ਚ ਪੰਜਾਬ 'ਚ ਡਬਲ ਇੰਜਨ ਦੀ ਸਰਕਾਰ ਬਣੇਗੀ।